ਹਾਂਜੀ ਹਰੀਸ਼ ਜੀ, ਅੱਜ youth welfare club ਨੇ ਜਿਹੜਾ ਆਪਣੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਸਿਵਲ ਹਸਪਤਾਲ 'ਚ, ਉਹ ਅੱਜ ਕਿਹਨਾਂ ਵੱਲੋਂ ਆ ਤੇ ਤੁਸੀਂ ਕੀ ਅਪ- ਕਹਿਣਾ ਚਾਹੁੰਦੇ ਹੋ?
ਅੱਜ ਦਿਨ ਵੀਰਵਾਰ, ਚੌਵੀਵਾਂ ਦਿਨ ਦੀ ਸੇਵਾ ਜੋ youth welfare club ਨਕੋਦਰ ਵੱਲੋਂ ਸਿਵਲ ਹਸਪੀਟਲ ਦੇ ਸ਼ਾਮ ਦੇ ਟਾਈਮ ਕੀਤੀ ਜਾਂਦੀ ਹੈ, ਉਸ ਵਿੱਚ ਅੱਜ ਕੋਈ ਪਰਮਾਤਮਾ ਦੀ ਬਹੁਤ ਹੀ ਅੱਛੀ ਸ਼ਖਸੀਅਤ, ਜਿਹੜੇ ਦਾਨ ਤਾਂ ਦੇਣਾ ਚਾਹੁੰਦੇ ਨੇ ਪਰ ਆਪਣਾ ਨਾਮ ਨਹੀਂ ਦੱਸਣਾ ਚਾਹੁੰਦੇ, ਉਹਨਾਂ ਵਿੱਚੋਂ ਇਹ ਸ਼ਖਸੀਅਤ ਨੇ ਇੱਥੇ ਸੇਵਾ ਨਿਭਾਈ ਹੈ ਤੇ ਤਹਿ ਦਿਲੋਂ ਉਹਨਾਂ ਦੇ ਅਸੀਂ ਆਭਾਰੀ ਹਾਂ ਵੀ ਜਿਨ੍ਹਾਂ ਨੇ ਸਾਡੇ ਕਲੱਬ ਨਾਲ ਜੁੜ ਕੇ ਇੱਥੇ ਮਰੀਜ਼ਾਂ ਦੀ ਸੇਵਾ ਲਈ ਲੰਗਰ ਭੇਜਿਆ ਆ। ਤੇ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇੱਦਾਂ ਦੀ ਸ਼ਖਸੀਅਤਾਂ ਨੂੰ ਹੋਰ ਬਲ ਬਖਸ਼ੋ ਤਾਂ ਕਿ ਉਹ ਕਲੱਬ ਦੇ ਨਾਲ ਜੁੜਨ ਤੇ ਵੱਧ ਤੋਂ ਵੱਧ ਸੇਵਾ ਕਰ ਸਕਣ।
ਧੰਨਵਾਦ ਜੀ। ਹਾਂਜੀ ਪ੍ਰਧਾਨ ਜੀ, ਅੱਜ ਲੰਗਰ ਦੀ ਸੇਵਾ ਤੁਸੀਂ ਲੈ ਕੇ ਪਹੁੰਚੇ ਹੋ ਸਿਵਲ ਹਸਪਤਾਲ ਨਕੋਦਰ ਰੋਜ਼ਾਨਾ ਦੀ ਤਰ੍ਹਾਂ, ਤੇ ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਤਾਂ ਅਪੀਲ ਹੀ ਕਰਦੇ ਹਾਂ ਕਿ ਅਹ, ਜਿਹੜੀ ਇਹ ਲੰਗਰ ਦੀ ਸੇਵਾ ਡੇਲੀ ਚੱਲਦੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਆਪਾਂ ਅਪੀਲ ਕਰਦੇ ਹਾਂ ਵੀ ਤੁਸੀਂ ਸਾਨੂੰ ਅਹ, ਇੱਕ ਦਿਨ ਦੀ ਤੁਸੀਂ ਸੇਵਾ ਵੀ ਲੈ ਸਕਦੇ ਹੋ। ਤੁਸੀਂ ਸਾਨੂੰ ਰਾਸ਼ਨ ਲੈ ਕੇ ਵੀ ਦੇ ਸਕਦੇ ਹੋ, ਜਿਹਦੇ ਵਿੱਚ ਆਟਾ, ਦਾਲਾਂ, ਸਬਜ਼ੀਆਂ ਹੁੰਦੀਆਂ ਹਨ। ਤੁਸੀਂ ਉਹ ਸਾਨੂੰ ਲੈ ਕੇ ਦੇ ਸਕਦੇ ਹਨ। ਅੱਜ Kang Sabu N R I welfare society ਵੱਲੋਂ ਵੀ ਐਨ ਆਰ I ਵੀਰ ਆਏ ਸਨ, ਜਿਹੜੇ ਅਹ, ਕਲੱਬ ਦੀ ਮਾਇਕ ਸਹਾਇਤਾ ਕਰਕੇ ਗਏ ਇਸ ਲੰਗਰ ਵਾਸਤੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਣ ਕੇ ਸੇਵਾ ਵੀ ਕਰਨਗੇ ਜੀ। ਤੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰੋ ਜੀ।
ਠੀਕ।